ਦੁਬਾਰਾ ਐਡ ਕਰਦਾ, ਮੈਨੂੰ ਲੱਗਦਾ ਉਹਨਾਂ ਦਾ ਕਨੈਕਸ਼ਨ ਓਕੇ ਹੋਊਗਾ। ਹੈਲੋ,
ਹਾਂਜੀ ਵੀਰੇ, ਆਉਂਦੀ ਆਵਾਜ਼ ਹੁਣ ਜੀ?
ਹਾਂ ਹਾਂਜੀ ਹਾਂਜੀ ਹੁਣ ਆ ਰਹੀ ਹੈ।
ਜੀ ਜੀ। ਅਮ ਅੱਛਾ ਜੀ, ਤੁਸੀਂ ਇਹਦੇ ਬਾਰੇ ਗੱਲ ਕਰਨ ਡੇ ਆਪਣਾ, ਪਰ ਮੈਨੂੰ ਲੱਗਦਾ ਵੀ ਤੁਹਾਡਾ ਜਿੰਨਾ ਵੀ ਪਰਸਪੈਕਟਿਵ ਆ ਉਹ ਸਾਰਾ ਦਾ ਸਾਰਾ ਕਮਿਊਨਿਟੀ ਦੇ ਜਿਹੜੇ ਅਹ, ਰਵੱਈਆ ਜਾਂ ਉਹਦੇ ਨੋਰਮਸ ਨੇ, ਉਹਨਾਂ ਨੂੰ ਲੈ ਕੇ ਕਾਫੀ ਬਾਇਸਡ ਹੋ ਤੁਸੀਂ।
ਹਾਂ, ਹੈਗਾ ਮੇਰੇ 'ਚ।
ਤੁਹਾਨੂੰ ਕਿਵੇਂ ਲੱਗਦਾ ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੇ ਐਕਸੀਡੈਂਟਸ ਨੇ, ਇਹਨਾਂ ਦੀ ਖੋਜ ਜਿਹੜੀ ਆ ਉਹ ਪੰਜਾਬੀਆਂ ਨੇ ਕੀਤੀ? ਕੋਈ ਐਸੀ ਖੋਜ ਹੈ ਜਿਹੜੀ ਅਸੀਂ ਕੀਤੀ ਬਾਹਰਲੇ ਮੁਲਕਾਂ ਚ ਆ ਕੇ?
ਹਾਂ, ਨਹੀਂ ਖੋਜ ਨਹੀਂ ਕੀਤੀ, ਨਹੀਂ ਖੋਜ ਨਹੀਂ ਕੀਤੀ। ਆਪਾਂ ਟਰੱਕਿੰਗ ਨਹੀਂ ਕਰਦੇ, ਆਪਾਂ ਟਰੱਕਿੰਗ ਨੂੰ ਇੱਕ ਪ੍ਰੋਫੈਸ਼ਨ ਵਾਂਗ ਬਿਹੇਵ ਨਹੀਂ ਕਰਦੇ।
ਹੂੰ
ਟਰੱਕਿੰਗ ਸਾਡੇ ਲਈ ਇੱਕ it's more like a jihad you know. ਆਪਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਗਲੋਰੀਫਾਈ ਕਰਕੇ ਆਪਾਂ ਉਹਨੂੰ ਈਗੋ ਤੇ ਲੈ ਕੇ ਜਾਂਦੇ ਆ, ਆਪਾਂ ਇੱਕ ਸਟੇਟਸ ਬਣਾ ਲੈਂਦੇ ਆ ਜੋ ਕਿ ਇੰਨਾ ਜ਼ਿਆਦਾ ਹਾਈ ਦਿਮਾਗ ਦੇ ਵਿੱਚ ਚੰਗਾ ਨਹੀਂ ਹੁੰਦਾ।
ਹੂੰ।
ਇਹ ਜੋ ਮੇਰਾ ਪਰਸਪੈਕਟਿਵ ਹੈ, ਠੀਕ ਹੈ। I have seen I have seen this problem across many many different people, mostly Punjabi.
ਹਾਂਜੀ, ਉਹਦਾ ਕਾਰਨ ਆ ਉਹਦਾ ਕਾਰਨ ਆ ਉਹਦਾ ਕਾਰਨ ਆ ਵੇਖੋ, ਉਹਦਾ ਕਾਰਨ ਇਹ ਆ ਵੀ ਸਾਨੂੰ ਤਕਰੀਬਨ ਵੰਡ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਜਦੋਂ ਤੋਂ ਟਰੱਕਿੰਗ ਸ਼ੁਰੂ ਹੋ ਗਈ ਸੀ ਇੰਡੀਆ ਦੇ ਵਿੱਚ, ਉਦੋਂ ਤੋਂ ਤਕਰੀਬਨ ਆਪਣੀ ਕਮਿਊਨਿਟੀ ਜਿਹੜੀ ਟਰੱਕਿੰਗ ਦੇ ਵਿੱਚ ਆ। ਕਲਕੱਤੇ ਦੇ ਵਿੱਚ ਜਾਂ ਬਾਕੀ ਇੰਡੀਆ ਦੇ ਵਿੱਚ, ਜਮਸ਼ੇਦਪੁਰ, ਟਾਟਾ ਦੇ ਵਿੱਚ ਮੈਜੋਰਿਟੀ ਜਿਹੜੇ ਆਪਣੇ ਬੰਦੇ ਜਾ ਕੇ ਵਸੇ ਆ। ਸੋ ਟਰੱਕਿੰਗ ਸਾਡੀ ਇੱਕ ਤਰ੍ਹਾਂ ਦੇ ਨਾਲ ਬਲੱਡ ਲਾਈਨ ਦੇ ਵਿੱਚ, ਮੈਜੋਰਿਟੀ ਫਿਰ ਆਪਣੇ ਬੰਦੇ ਆਉਂਦੇ ਆ ਫਾਰਮਿੰਗ ਬੈਕਗ੍ਰਾਉਂਡ ਤੋਂ। ਸੋ ਡਰਾਈਵਿੰਗ ਜਿਹੜੀ ਆ, ਉਹਦੇ ਵਿੱਚ ਜੇਕਰ ਸਭ ਤੋਂ ਘੱਟ ਨੁਕਸਾਨ, ਸਭ ਤੋਂ ਵੱਧ ਅਹ, ਜਿਹੜੀ ਆ ਅਹ, ਹੁੰਦੀ ਆ, ਅਮ, ਅਹ, ਕਰਦੇ ਆ, road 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 rules follow ਕਰਦੇ ਆ, ਜਾਂ ਫਿਰ ਬੰਦੇ ਸਭ ਤੋਂ ਵੱਧ ਅਟੈਂਸ਼ਨ ਦਿੰਦੇ ਆ, ਤਾਂ ਉਹ ਆਪਣੇ ਬੰਦੇ ਦਿੰਦੇ ਆ। ਹਾਂ, ਟਰੱਕਿੰਗ ਸਾਡੀ ਇੱਕ ਤਰ੍ਹਾਂ ਦੇ ਨਾਲ ਅਹ, ਉਸ ਚੀਜ਼ ਦੇ ਨਾਲ ਜੁੜੀ ਹੋਈ ਹੈ ਜਿਹਨੂੰ ਬੰਦਾ ਗਲੋਰੀਫਾਈ ਕਰਦਾ। ਫੋਰ ਐਗਜ਼ਾਮਪਲ, ਕਿਸੇ ਕੋਲੇ ਵੱਡੇ ਫਾਰਮ ਆ, ਕਿਸੇ ਕੋਲੇ ਵੱਡੀਆਂ ਗਨਸ ਨੇ, ਜਾਂ ਕਿਸੇ ਕੋਲੇ ਕੋਈ ਆਪਣੀ ਵਿਰਾਸਤ ਦੇ ਵਿੱਚ, ਆਪਣੀ ਲੈਗੇਸੀ ਦੇ ਵਿੱਚ ਕੋਈ ਚੀਜ਼ ਪਈ ਹੈ, ਤੇ ਬੰਦਾ ਉਹਨੂੰ ਗਲੋਰੀਫਾਈ ਕਰਦਾ ਹੀ ਕਰਦਾ। ਸੋ is trucking. ਸੋ ਸਾਡੇ ਬੰਦੇ ਟਰੱਕ ਚਲਾਉਣ ਨੂੰ, ਵੱਡੇ ਟਰਾਂਸਪੋਰਟਰ ਹੋਣ ਨੂੰ ਗਲੋਰੀਫਾਈ ਕਰਦੇ ਆ, ਬਟ that doesn't ਮੀਨ ਕਿ ਆਪਣੇ ਬੰਦੇ ਵੱਧ ਐਕਸੀਡੈਂਟ ਕਰਦੇ ਨੇ। ਮੈਜੋਰਿਟੀ ਆਪਣੇ ਬੰਦੇ ਬਹੁਤ ਕੌਨਸ਼ੀਅਸ ਹੋ ਕੇ ਡਰਾਈਵਿੰਗ ਕਰਦੇ ਆ।
ਕੱਲ ਇੱਕ ਬੰਦਾ ਪੀਅਰਸਨ ਏਅਰਪੋਰਟ ਤੇ ਦੋ ਪੁਲਿਸ ਡਿਪਾਰਟਮੈਂਟਸ ਨੇ ਫੜਿਆ ਆ, ਇੰਡੀਆ ਭੱਜ ਰਿਹਾ ਸੀਗਾ ਦੋ ਕਤਲ ਕਰਕੇ, ਟਰੱਕ ਦਾ ਐਕਸੀਡੈਂਟ ਕਰਕੇ। ਕੀ ਕਹਿਣਾ ਚਾਹੋਗੇ ਫਿਰ?
ਹੂੰ ਮਤਲਬ ਇਹ ਕੋਈ ਇਹ ਕੋਈ ਇਹ ਬਹੁਤ ਵਾਰ ਸੁਣੀ ਹੈ, ਬਿਲਕੁਲ ਬਹੁਤ ਵਾਰ ਸੁਣੀ ਹੈ।
ਇਸ ਤਰ੍ਹਾਂ ਹੋਰ ਕਮਿਊਨਿਟੀ ਕਦੇ ਆਪਾਂ ਸੁਣੀ ਹੈ ਕਿ ਜਿਹੜੀ ਭੱਜ ਰਹੀ ਹੋਵੇ? ਓਕੇ,
ਮੈਜੋਰਿਟੀ ਬੰਦੇ ਇਦਾਂ ਕਰਦੇ, ਸਾਰੀਆਂ ਕਮਿਊਨਿਟੀਜ਼ ਦੇ ਵਿੱਚ ਇਦਾਂ ਕਰਦੇ। ਇਹ ਕੋਈ ਐਸੀ ਵਿਲੱਖਣ ਚੀਜ਼ ਤਾਂ ਹੈ ਨਹੀਂ। ਕੋਈ ਵੀ ਬੰਦਾ ਕਿਸੇ ਜੁਰਮ ਦੇ ਵਿੱਚ ਫੜਿਆ ਗਿਆ, ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਆ, ਉਹ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ।
ਤੇ ਫਿਰ ਜਿਹੜੀਆਂ ਉਹ ਕਮਿਊਨਿਟੀਆਂ ਹੁੰਦੀਆਂ ਨੇ, ਉਹ ਜਦੋਂ ਉਹ ਜਿਹਦੇ ਜਿਹਦੇ ਫੈਮਿਲੀ ਮੈਂਬਰ ਮਰ ਜਾਂਦੇ ਨੇ, ਉਹਨਾਂ ਨੂੰ ਪੈਸੇ ਵੀ ਦੇਣ ਦੀ ਕੋਸ਼ਿਸ਼ ਕਰਦੀਆਂ ਨੇ ਐਦਾਂ ਡੋਨੇਸ਼ਨ ਡੋਨੇਸ਼ਨ ਬਣਾ ਕੇ।
ਨਹੀਂ, ਪੈਸੇ ਕਮ ਔਨ, ਉਹਨਾਂ ਨੂੰ ਆਪਣਾ ਮੁੰਡਾ ਆਪਣਾ ਮੁੰਡਾ ਗਲਤ ਹੀ, ਉਹਨੇ ਰੈਸ਼ ਡਰਾਈਵਿੰਗ ਕੀਤੀ, ਉਹਨੇ ਰੋਡ ਰੂਲਸ ਫੋਲੋ ਨਹੀਂ ਕੀਤੇ, ਆਪਣਾ ਮੁੰਡਾ ਗਲਤ ਆ, ਉਹਨੂੰ ਕੋਈ ਵੀ ਕਿਤੇ ਵੀ ਜਸਟੀਫਾਈ ਨਹੀਂ ਕਰ ਰਿਹਾ, ਪਰ ਉਸ ਕਮਿਊਨਿਟੀ ਦੀ ਹੈਲਪ ਕਰਨ ਵਾਸਤੇ
ਆਪਣੇ ਵਾਲੇ ਕਰ ਰਹੇ ਆ ਅੱਜ, ਮੈਂ ਤੁਹਾਨੂੰ ਤਾਂ ਕਹਿ ਰਿਹਾ। ਆਪਣੇ ਲੋਕ ਕਰ ਰਹੇ ਆ ਭਾਜੀ, ਚਾਰ ਲੱਖ ਬੰਦਿਆਂ ਨੇ ਜਸਟੀਫਾਈ ਕੀਤਾ ਆਪਣੀ ਪਟੀਸ਼ਨ ਦੇ ਵਿੱਚ।
ਚਾਰ ਲੱਖ ਬੰਦੇ ਨੇ ਜਸਟੀਫਾਈ ਨਹੀਂ ਕੀਤਾ। ਚਾਰ ਲੱਖ ਬੰਦੇ ਨੇ ਇਹ ਗੱਲ ਕਹੀ ਆ ਕਿ ਉਹਨੂੰ ਪ੍ਰੋਪੋਰਸ਼ਨੇਟ ਜਿਹੜੀ ਆ ਉਹ ਮਿਲਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਤੁਸੀਂ ਉਹਨੂੰ ਡੇਢ ਸੌ ਸਾਲ ਦੀ ਸਜ਼ਾ ਦੇ ਦਿਓ, ਪੰਜਾਹ ਸਾਲ ਇੱਕ, ਇੱਕ ਮਰਡਰ ਵਾਸਤੇ ਦੇ ਦਿਓ। ਇਦਾਂ ਨਹੀਂ ਹੋਣਾ ਚਾਹੀਦਾ। ਉਹਨੂੰ ਪ੍ਰੋਪੋਰਸ਼ਨੇਟ ਜਿਹੜਾ ਉਹਦਾ ਜੈਨੂਅਨ ਸਜ਼ਾ ਵਾ, ਉਹ ਹੀ ਮਿਲਣੀ ਚਾਹੀਦੀ ਹੈ।
ਸਜ਼ਾ ਤਾਂ ਹਾਲੇ ਵੈਸੇ ਮਿਲੀ ਵੀ ਨਹੀਂ, ਸਜ਼ਾ ਤਾਂ ਵੈਸੇ ਹਾਲੇ ਮਿਲੀ।
ਮਿਲੀ ਵੀ ਨਹੀਂ। ਮੈਂ ਮੈਂ ਮੰਨਦਾ ਵੀ ਮੈਂ ਮੰਨਦਾ ਕਿ ਪਟੀਸ਼ਨ ਸ਼ੁਰੂ ਕਰਨੀ ਫਿਲਹਾਲ ਗਲਤੀ ਨਹੀਂ ਕਰਨੀ ਚਾਹੀਦੀ।
ਹਾਂ, ਤਾਂ ਫਿਰ ਉਹ ਰਿਐਕਸ਼ਨ ਬਹੁਤ ਹੀ ਓਵਰ ਰਿਐਕਸ਼ਨ ਨਹੀਂ ਲੱਗਦਾ ਤੁਹਾਨੂੰ?
ਨਹੀਂ, ਓਵਰ ਰਿਐਕਸ਼ਨ ਤੁਹਾਨੂੰ ਓਵਰ ਰਿਐਕਸ਼ਨ ਤਾਂ ਦੂਜੀ ਕਮਿਊਨਿਟੀ ਵੱਲੋਂ ਆਇਆ ਜਦੋਂ ਤੁਸੀਂ ਕਿਸੇ ਦੀ ਅਦਰਿੰਗ ਕਰ ਰਹੇ ਹੋ, ਜਦੋਂ ਤੁਸੀਂ ਉਹਨੂੰ as a human being treat ਨਹੀਂ ਕਰ ਰਹੇ, ਤੁਸੀਂ ਉਹਨੂੰ ਐਜ਼ ਐਨ ਇੰਡੀਅਨ ਜਾਂ ਪੰਜਾਬੀ ਟਰੀਟ ਕਰਕੇ ਉਹਦੇ ਸਿਰ ਤੋਂ ਪੱਗ ਲਾਹ ਕੇ ਤੁਸੀਂ ਜਿਹੜਾ ਜਿਹੜਾ ਪਾਰਟ ਆਫ
ਮਤਲਬ ਕਿੱਦਾਂ ਕੋਈ ਉਹਨੂੰ ਮੈਡਲ ਪਾਇਆ ਜਾਵੇ, ਤਿੰਨ ਬੰਦੇ ਮਾਰਨ ਤੋਂ ਬਾਅਦ ਉਹਨੂੰ ਕੀ ਕਿਹਾ ਜਾਵੇ, ਸੌਰੀ ਬ్రో?
ਨਹੀਂ, ਮੈਂ ਕਦ ਕਹਿ ਰਿਹਾ ਮੈਂ ਕਦ ਕਹਿ ਰਿਹਾ ਮੈਂ ਕਦ ਕਹਿ ਰਿਹਾ ਵੀ ਉਹਨੂੰ ਮੈਡਲ ਪਾਇਆ ਜਾਵੇ, ਪਰ ਉਹਨੂੰ ਟਰੀਟ ਵੀ ਤਾਂ ਇੱਕ ਬੰਦੇ ਵਾਂਗੂ ਟਰੀਟ ਕੀਤਾ ਜਾਵੇ ਨਾ। ਇੱਕ ਇੱਕ ਜਿਹੜੇ ਬੰਦੇ ਨੇ ਇੱਕ ਰੋਡ ਰੂਲਸ ਫੋਲੋ ਕਰਕੇ ਨਾ ਕਰਕੇ ਉਹ ਕਤਲ ਕਰਦੇ ਆ।
ਭਾਜੀ ਇੱਕ ਮਿੰਟ, ਇੱਕ ਮਿੰਟ, ਠੀਕ, ਮੈਂ ਤੁਹਾਡੀ ਗੱਲ ਸਮਝ ਗਿਆ, ਪਰ ਜਦੋਂ ਇੱਕ ਮਿੰਟ, ਜਦੋਂ ਬੰਦੇ ਨੇ ਐਕਸੀਡੈਂਟ ਕੀਤਾ ਨਾ, ਜਦੋਂ ਉਹਦਾ ਬੈਕਗ੍ਰਾਉਂਡ ਨਿਕਲ ਕੇ ਆਇਆ, ਬੈਕਗ੍ਰਾਉਂਡ ਇਹ ਕਹਿੰਦਾ ਕਿ ਬੰਦਾ ਉੱਥੋਂ ਇਲੀਗਲ ਆਇਆ, ਜਦੋਂ ਇਹ ਸ਼ਬਦ ਆ ਜਾਂਦਾ ਨਾ ਕਿ ਬੰਦਾ ਇਲੀਗਲੀ ਐਂਟਰ ਹੋਇਆ, ਉਹ ਇੱਕ ਬਿਗ ਡੀਲ ਬਣ ਜਾਂਦੀ ਹੈ, ਉਹ ਚਾਹੇ ਮੰਨੋ ਚਾਹੇ ਨਾ ਮੰਨੋ। ਉਹ
Well, he went at, he entered illegally, okay, but California state ਦਾ ਜਿਹੜਾ ਕਾਨੂੰਨ ਆ, ਉਹ ਬੰਦੇ ਨੂੰ ਜੈਨੂਅਨ ਲਾਇਸੈਂਸ ਦਿੰਦਾ, ਕਮਰਸ਼ੀਅਲ ਲਾਇਸੈਂਸ ਦਿੰਦਾ। ਸੋ ਉਹਨੇ ਸਾਰੇ ਰੋ- ਉਹਨੇ ਫੋਲੋ ਕਰਕੇ ਜਿਹੜੇ ਰੂਲ ਸੀ ਕੈਲੀਫੋਰਨੀਆ ਸਟੇਟ ਦੇ, ਉਹਨੇ ਲਾਇਸੈਂਸ ਲਿਆ।
ਹਾਂ, ਉਹਨੇ ਲਾਇਸੈਂਸ ਤਾਂ ਲੈ ਲਿਆ ਨਾ।
ਫਿਰ ਇਲੀਗਲ ਕਿਵੇਂ ਹੋ ਗਿਆ?
ਭਾਜੀ ਦੇਖੋ, ਹੁਣ ਤੁਸੀਂ ਮੇਰੇ ਨਾਲ ਇੱਕ ਮਿੰਟ, ਤੁਸੀਂ ਹੁਣ ਵਰਡ ਤੁਸੀਂ ਵਰਡ ਸੈਲਡ ਗੇਮ ਖੇਡ ਰਹੇ ਹੋ ਮੇਰੇ ਨਾਲ।
ਹਾਂ, ਫਿਰ ਉਹਨੇ ਲਾਇਸੈਂਸ ਲਾਇਸੈਂਸ ਉਹਨੇ ਪੈਸੇ ਦੇ ਕੇ ਲਿਆ। ਨਹੀਂ, ਮੈਨੂੰ ਤੁਸੀਂ ਮੈਨੂੰ ਤੁਸੀਂ ਇਹ ਦੱਸੋ ਵੀ ਉਹਨੇ ਲਾਇਸੈਂਸ ਪੈਸੇ ਦੇ ਕੇ ਲਿਆ ਜਾਂ ਲੀਗਲ ਵੇ ਫੋਲੋ ਕਰਕੇ ਲਿਆ?
ਨਹੀਂ ਨਹੀਂ, ਤੁਸੀਂ ਵਰਡ ਸੈਲਡ ਕਰ ਰਹੇ ਹੋ। ਨਹੀਂ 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 ਨਹੀਂ, ਤੁਸੀਂ ਹੁਣ ਵਰਡ ਸੈਲਡ ਗੇਮ ਖੇਡ ਰਹੇ ਹੋ। ਬੰਦਾ ਐਂਟਰ ਕਿੱਦਾਂ ਹੋਇਆ ਕੰਟਰੀ 'ਚ?
ਨਹੀਂ, ਵੇਖੋ, ਵਰਡ ਸੈਲਡ, ਬੰਦਾ ਐਂਟਰ ਕੰਟਰੀ ਦੇ ਵਿੱਚ ਤਾਂ ਕਰਕੇ ਹੋਇਆ, ਬੰਦੇ ਨੇ ਆ ਕੇ ਅਸਾਈਲਮ ਪਾਈ।
ਬੰਦਾ ਐਂਟਰ ਕਿੱਦਾਂ ਹੋਇਆ? ਨਹੀਂ ਨਹੀਂ, you have to tell me, ਬੰਦਾ ਐਂਟਰ ਕਿੱਦਾਂ ਹੋਇਆ ਕੰਟਰੀ?
ਅ, ਬ- ਬੰਦਾ ਇਲੀਗਲੀ ਐਂਟਰ ਹੋਇਆ, ਪਰ ਅ, ਕੈ- ਜਿਹੜਾ ਅਮਰੀਕਨ ਕਾਨੂੰਨ ਆ, ਯੂ ਐਸ ਏ ਦਾ ਕਾਨੂੰਨ ਆ, ਉਹ ਤੁਹਾਨੂੰ ਅਸਾਈਲਮ ਗ੍ਰਾਂਟ ਕਰਦਾ, ਤੁਹਾਨੂੰ ਪਰਮਿਸ਼ਨ ਦਿੰਦਾ ਕਿ ਤੁਸੀਂ ਅਸਾਈਲਮ ਪਾ ਸਕਦੇ ਹੋ। ਸੋ ਉਹਨੇ ਆ ਕੇ ਅਸਾਈਲਮ ਪਾ ਲਈ ਆਪਣੀ, ਇਹ ਚ ਗਲਤ ਕੀ ਆ? ਬਹੁਤ ਲੋਕ ਪਾ ਰਹੇ ਆ।
ਅੱਛਾ, ਮਤਲਬ ਜਿਹੜੇ ਆਪਾਂ ਇਹ ਕਰ ਰਹੇ ਹਾਂ, ਜਿਹੜੀ ਲੋਕਾਂ ਦੇ ਉੱਥੇ ਜਾਨ ਜੋਖਮ 'ਚ ਪੈਂਦੀ ਹੈ ਉੱਥੇ, ਉਹ ਵੀ ਐਡਾ ਸੌਖਾ ਤਾਂ ਹੈ ਨਹੀਂ, ਹਨਾ?
ਨੇ ਅਸਾਈਲਮ, ਸੋ ਜਿਹੜੇ ਅਸਾਈਲਮ ਸੀਕਰਸ ਨੇ ਉਹ ਆ ਕੇ ਐਕਸੀਡੈਂਟ ਕਰ ਰਹੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਤੁਸੀਂ ਇਸ ਗੱਲ ਨੂੰ ਸਮਝ ਰਹੇ ਹੋ, ਪਰ ਤੁਸੀਂ ਐਕਚੁਅਲੀ ਘੁਮਾ ਰਹੇ ਹੋ, ਕਿਉਂਕਿ ਤੁਸੀਂ ਗੱਲ ਥੱਲੇ ਆ ਜਾਓਗੇ ਮੈਨੂੰ ਤਾਂ।
ਨਹੀਂ, ਬਿਲਕੁਲ ਨਹੀਂ ਘੁਮਾ ਰਿਹਾ। ਮੈਂ ਤਾਂ ਮੈਂ ਤਾਂ ਤੁਹਾਡੇ ਨਹੀਂ ਕਿੱਦਾਂ ਗੱਲ ਉੱਥੇ ਲਿਆ ਗਿਆ ਵੀਰ, ਮੈਂ ਤਾਂ ਤੇਰੇ ਕੋਲ ਸਵਾਲ ਪੁੱਛ ਰਿਹਾ ਵੀ ਕਿਵੇਂ ਜੇ ਕੀ ਕੀ ਐਸਾ ਕੋਈ ਐਸੀ ਕੋਈ ਸਟੱਡੀ, ਕੋਈ ਸਰਵੇ ਹੈਗਾ ਕਿ ਅਸਾਈਲਮ ਸੀਕਰ ਜਿਹੜੇ ਨੇ, ਖਾਸ ਕਰਕੇ ਪੰਜਾਬੀ ਅਸਾਈਲਮ ਸੀਕਰ, ਉਹ ਐਕਸੀਡੈਂਟ ਕਰ ਰਹੇ ਆ?
ਹੁਣ ਜੇ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿਣਾ ਕਿ ਤੁਹਾਡੇ ਕੋਲ ਕੋਈ ਜੇ ਪਲਾਟ ਹੈ ਕੋਈ ਇੰਡੀਆ ਦੇ ਵਿੱਚ, ਠੀਕ ਹੈ, ਮੈਂ ਉਸ ਪਲਾਟ ਦਾ ਵੀ ਅੱਧਾ ਮਾਲਕ ਬਣਨਾ ਚਾਹੁੰਦਾ, ਮੈਂ ਕਾਗਜ਼ ਬਣਵਾ ਲਾਂ ਜੀ, ਮੈਂ ਜ਼ੋਰ ਲਾ ਕੇ ਆਪਦਾ ਸਾਰਾ ਕੁਝ ਕਰ ਲਾਂ, ਕੀ ਉਹ ਕੀ ਉਹ ਚੀਜ਼ ਜਸਟ ਹੈ? ਮੇਰਾ ਪਲਾਟ ਤਾਂ ਹੈ ਨਹੀਂ ਨਾ ਉਹ।
ਓਕੇ, ਪਲਾਟ ਦਾ ਮਾਲਕ ਓਕੇ, ਪਲਾਟ ਦਾ ਮਾਲਕ ਬਣਨਾ ਇੱਕ ਅਲੱਗ ਚੀਜ਼ ਹੈ। ਮੈਂ ਤੁਹਾਨੂੰ ਅਨਦਰ ਐਗਜ਼ਾਮਪਲ ਦੇਣਾ। ਜਿਹੜੀ ਬਾਹਰ ਦੀ ਇਮੀਗ੍ਰੇਸ਼ਨ ਆ, ਫੋਰ ਐਗਜ਼ਾਮਪਲ ਕੈਨੇਡਾ, ਆਸਟ੍ਰੇਲੀਆ ਜਾਂ ਕਿਤੇ ਵੀ ਯੂ ਐਸ ਏ ਦੀ, ਨਿਊਜ਼ੀਲੈਂਡ ਦੀ, ਕਿਸੇ ਵੀ ਵੈਸਟਰਨ ਮੁਲਕ ਦੀ ਇਮੀਗ੍ਰੇਸ਼ਨ ਆ, ਇਮੀਗ੍ਰੇਸ਼ਨ ਸੇਲ ਤੇ ਲੱਗੀ ਹੋਈ ਆ। ਵੈਸਟਰਨ ਕੰਟਰੀਜ਼ ਨੇ ਇਮੀਗ੍ਰੇਸ਼ਨ ਸੇਲ ਤੇ ਲਾਈ ਹੋਈ ਆ। ਕੋਈ ਅਸਾਈਲਮ ਸੀਕਰ ਬਣ ਕੇ ਆਉਂਦਾ, ਕੋਈ ਥਰਡ ਵਰਲਡ ਕੰਟਰੀ ਚੋਂ ਵਾਰ ਚੋਂ ਭੱਜ ਕੇ ਆ ਰਿਹਾ, ਜਾਂ ਕੋਈ ਲੀਗਲੀ ਇਮੀਗ੍ਰੇਸ਼ਨ ਲੈ ਰਿਹਾ, ਉਹ ਇਮੀਗ੍ਰੇਸ਼ਨ ਬਾਏ ਕਰ ਰਿਹਾ, ਠੀਕ ਹੈ। ਹੁਣ ਇਮੀਗ੍ਰੇਸ਼ਨ, ਸਿਟੀਜ਼ਨਸ਼ਿਪ ਜਿਹੜੀ ਆ, ਉਹ ਪ੍ਰੋਡਕਟ ਨੇ ਵੈਸਟਰਨ ਕੰਟਰੀਜ਼ ਦੇ। Education is another product of Western countries. ਉਹ ਵੇਚ ਰਹੇ ਆ, ਆਪਾਂ ਖਰੀਦ ਰਹੇ ਆ। ਇਹ ਟੂ ਵੇ ਟ੍ਰਾਂਜੈਕਸ਼ਨ ਆ। ਇਹਦੇ ਚ ਕੋਈ ਬੰਦਾ ਜੇਕਰ ਅਸਾਈਲਮ ਸੀਕਰ ਬਣ ਕੇ ਆਇਆ, ਸੁਣੋ ਇੱਕ minute, let me finish, let me finish, let me finish, please, let me finish, let me
ਭਾਜੀ, transact it's not a it's not a transaction, it's not a transaction. ਜਿਹੜੀ ਹੈਗੀ ਹੈ ਉਹ ਬਿਜ਼ਨਸ ਵੀਜ਼ਿਆਂ ਦੀ ਹੁੰਦੀ ਹੈ, ਜਿਹੜੇ economic ਵੀਜ਼ੇ ਆ ਨਾ, ਯਾ
let me finish ਵੀਰੇ, let me finish, let me finish. ਜੇ ਕੋਈ ਬੰਦਾ ਸਟੂਡੈਂਟ ਵੀਜ਼ੇ ਤੇ ਬਾਹਰਲੇ ਮੁਲਕ ਦੇ ਵਿੱਚ ਆ ਰਿਹਾ ਤੇ ਉਹ ਬਾਹਰਲੇ ਮੁਲਕ ਦੀ ਮਹਿੰਗੀ ਸਟੱਡੀ ਖਰੀਦ ਕੇ ਆ ਰਿਹਾ, ਮਹਿੰਗੀਆਂ ਇਮੀਗ੍ਰੇਸ਼ਨ ਫੀਸ ਦੇ ਕੇ ਆ ਰਿਹਾ, ਉਸ ਤੋਂ ਬਾਅਦ ਆ ਕੇ ਇੱਕ ਪਲਿਆ ਪਲਿਆ ਟੈਕਸ ਪੇਅਰ ਬਣ ਰਿਹਾ ਉਸ ਕੰਟਰੀ ਦਾ, ਠੀਕ ਹੈ। ਜਿਹੜਾ ਬੱਚਾ ਬੱਚਾ ਬਾਹਰਲੇ ਮੁਲਕ ਦੇ ਵਿੱਚ ਜੰਮ ਰਿਹਾ, ਉਹਨੂੰ ਅਠਾਰਾਂ ਸਾਲ ਤੱਕ, ਵੀਹ ਸਾਲ ਤੱਕ ਸਰਕਾਰ ਪਾਲ ਰਹੀ ਹੈ ਤੇ ਫਿਰ ਉਸ ਤੋਂ ਬਾਅਦ ਜਾ ਕੇ ਉਹ ਉਸ ਦੇਸ਼ ਦਾ ਐਸੈਟ ਬਣਦਾ, ਠੀਕ ਹੈ। ਅਸੀਂ ਆਉਂਦੇ ਸਾਰ ਐਸੈਟ ਬਣਦੇ ਹਾਂ। ਹੁਣ ਕਿਉਂ ਅਮਰੀਕਾ ਕਿਉਂ ਅਲਾਉ ਕਰ ਰਿਹਾ ਇੰਨੇ ਸਾਰੇ ਅਸਾਈਲਮ ਸੀਕਰਸ ਨੂੰ? ਕਿਉਂ ਕੈਨੇਡਾ ਅਲਾਉ ਕਰ ਰਿਹਾ ਜਾਂ ਕੋਈ ਹੋਰ ਕੰਟਰੀਜ਼ ਕਿਉਂ ਅਲਾਉ ਕਰ ਰਹੀਆਂ?
ਉਹਨਾਂ ਦੀਆਂ ਆਪਣੀਆਂ ਦੇਖੋ, ਉਹਨਾਂ ਦੀ ਡੈਮੋ, ਉਹਨਾਂ ਦੀ ਖੁਦ ਦੀ ਵੀ ਲੜਾਈ ਹੈ।
ਉਹ ਉਹ ਰੋਕ ਸਕਦੇ ਆ, ਨਹੀਂ, ਉਹ ਰੋਕ ਸਕਦੇ ਆ, ਕਿਉਂ ਨਹੀਂ ਰੋਕ ਰਹੇ?
ਉਹਨਾਂ ਦੀ ਡੈਮੋਕਰੈਟਸ ਦੀ ਵੀ ਆਪਦੀ ਲੜਾਈ ਹੈ।
ਕਿਉਂ ਨਹੀਂ ਰੋਕ ਰਹੇ? ਕਿਉਂਕਿ America needs immigration, America needs more and more immigrants. ਕੰਮ ਕਿਹਨੇ ਕਰਨੇ ਆ? ਸੋ ਆਪ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਬੰਦਾ ਇਲੀਗਲ ਤਰੀਕੇ ਨਾਲ ਐਂਟਰ ਕਰ ਗਿਆ। ਭਾਈ, ਇਲੀਗਲ ਤਰੀਕੇ ਨਾਲ ਆਸਟ੍ਰੇਲੀਆ ਦੇ ਵਿੱਚ ਵਾਈਟ ਪਾਲਿਸੀ ਹੀ ਉੱਨੀ ਸੌ ਪਚੱਤਰ ਤੱਕ, ਉੱਨੀ ਸੌ ਪਚੱਤਰ ਤੋਂ ਬਾਅਦ ਜਾ ਕੇ ਉਹਨਾਂ ਨੇ ਵਾਈਟ ਪਾਲਿਸੀ ਅਬੋਲਿਸ਼ ਕੀਤੀ ਹੈ, ਠੀਕ ਹੈ। ਆਸਟ੍ਰੇਲੀਆ ਅੱਜ ਚਾਹਵੇ ਦੁਬਾਰਾ ਵਾਈਟ ਪਾਲਿਸੀ ਲਾ ਸਕਦਾ, ਅੱਜ ਚਾਹਵੇ ਐਜੂਕੇਸ਼ਨ ਬੰਦ ਕਰ ਸਕਦਾ। ਯੂਨੀਵਰਸਿਟੀਜ਼ ਕਿਵੇਂ ਚੱਲਣੀਆਂ, ਇਮੀਗ੍ਰੇਸ਼ਨ ਕਿਵੇਂ ਚੱਲਣੀ ਹੈ ਆਸਟ੍ਰੇਲੀਆ ਦੇ ਵਿੱਚ?
ਬੰਦ ਹੋ ਜਾਣਗੀਆਂ, ਜ਼ਰੂਰੀ ਤਾਂ ਨਹੀਂ ਹੈਗਾ ਵੀ ਯੂਨੀਵਰਸਿਟੀ ਜਿਹੜੀਆਂ ਜਿਹੜੀਆਂ ਯੂਨੀਵਰਸਿਟੀ ਦੇਖੋ ਇਹ ਕੈਨੇਡਾ
ਜੇਕਰ ਤੁਸੀਂ ਆਪਣੇ ਮਾਂ ਪਿਓ ਨੂੰ ਹਾਂ, ਫਿਰ ਚੱਲਣਾ ਕਿਵੇਂ ਆ? ਆਸਟ੍ਰੇਲੀਆ ਦਾ ਚੌਥਾ ਆਸਟ੍ਰੇਲੀਆ ਦਾ ਚੌਥਾ ਸਭ ਤੋਂ ਵੱਧ ਵਿਕਣ ਵਾਲਾ ਪ੍ਰੋਡਕਟ ਜਿਹੜਾ ਸੀ ਲਾਸਟ ਈਅਰ ਦੇ ਵਿੱਚ ਐਜੂਕੇਸ਼ਨ ਹੀ। Australia made ਇਕਵੰਜਾ ਬਿਲੀਅਨ ਡਾਲਰ ਐਜੂਕੇਸ਼ਨ ਤੋਂ ਐਜੂਕੇਸ਼ਨ ਤੋਂ ਸੁਣੋ ਮੇ- ਮੇਰੇ ਵੀਰ, Australia made ਇਕਵੰਜਾ billion dollar last year education ਤੋਂ, ਠੀਕ ਹੈ।
ਜਿਹੜਾ ਹੁਣ ਕੈਨੇਡਾ ਦੇ ਵਿੱਚ ਜਿਹੜੀਆਂ ਕੈਨੇਡਾ ਦੇ ਵਿੱਚ ਮੈਂ ਹੁਣ ਬੋਲਾਂ ਜਾਂ ਤੁਸੀਂ ਜਾਂ ਤਾਂ ਇੱਕ ਪਾਸੇ ਲਾ ਲਓ।
ਹੁਣ ਤੁਸੀਂ ਇਹ ਕਹਿ ਰਹੇ ਹੋ ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਇਹ ਕੋਈ ਅਹਿਸਾਨ ਕਰ ਰਹੇ ਸਾਡੇ ਸਰ ਜਾਂ ਸਾਡੇ ਬੰਦੇ ਅਹਿਸਾਨ ਕਰ ਰਹੇ ਇਹਨਾਂ ਤੇ? ਕੋਈ ਇੱਕ ਦੂਜੇ ਦਾ ਅਹਿਸਾਨ ਨਹੀਂ ਕਰ। ਸਾਨੂੰ ਇਮੀਗ੍ਰੇਸ਼ਨ ਚਾਹੀਦੀ ਆ, ਉਹਨਾਂ ਨੂੰ ਵੀ ਚਾਹੀਦੀ ਆ। ਅਸੀਂ ਅਸੀਂ ਬਾਏ ਅਸੀਂ ਬਾਏ ਕਰ ਰਹੇ ਹਾਂ, ਵੇਚ ਰਹੇ ਹਾਂ, ਗੱਲ ਮੁੱਕੀ। ਤੁਸੀਂ ਇਹ ਚ ਅਹਿਸਾਨ ਵਾਲੀ ਗੱਲ ਕਿਵੇਂ ਲੈ ਕੇ ਆ ਸਕਦੇ ਹੋ? ਹਾਂਜੀ, ਬੋਲੋ।
ਤੁਹਾਨੂੰ ਮਤਲਬ ਤੁਹਾਨੂੰ ਕੁਆਲਿਟੀ ਇਮੀਗ੍ਰੇਸ਼ਨ ਤੋਂ ਮਤਲਬ ਹੈ ਜਾਂ ਨਹੀਂ?
ਮਤਲਬ ਕੁਆਲਿਟੀ ਕੁਆਲਿਟੀ ਕੀ ਆ? ਅਸੀਂ ਆਈਲੈਟਸ ਟੈਸਟ ਵਾਰ-ਵਾਰ ਦੇ ਰਹੇ ਆ, ਓਕੇ। ਬੰਦੇ ਪੰਦਰਾਂ ਪੰਦਰਾਂ ਵੀਹ ਵੀਹ ਵਾਰ ਟੈਸਟ ਦਿੰਦੇ ਆ, ਉਸ ਤੋਂ ਬਾਅਦ ਵੀ ਬਸ ਹੋ ਗਈ।
ਚਲੋ ਨਿਕਲੋ। ਯੂਜ਼ਲੈਸ ਬੰਦੇ ਆ ਯਾਰ, ਯੂਜ਼ਲੈਸ ਬੰਦੇ ਆ ਇਹ। ਲਾਈਕ ਤੁਸੀਂ ਇਮੀਗ੍ਰੇਸ਼ਨ ਦੀ ਕਿਹੜੇ ਹਿਸਾਬ ਨਾਲ, ਕਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਲੈ ਰਹੇ ਹੋ ਬਈ? ਬੰਦਾ ਪਿੱਛੋਂ ਕ੍ਰਿਮੀਨਲ ਸੀ, ਬੰਦਾ ਡਾਕਟਰ ਸੀ, ਕੀ ਸੀਗਾ? ਕੋਈ ਤੁਹਾਡੇ ਬੈਕਗ੍ਰਾਉਂਡ ਤਾਂ ਹੋਣਾ ਚਾਹੀਦਾ ਨਾ ਉਹਦਾ ਚੀਜ਼ ਦਾ। ਤੁਸੀਂ ਜਸਟੀਫਾਈ ਕੀ ਕਰ ਰਹੇ ਹੋ ਜੀ? ਨਹੀਂ, ਉਹ ਪ੍ਰੋਡਕਟ ਬਾਏ ਕਰ ਰਹੇ ਆ। ਕਮ ਔਨ ਮੈਨ, ਤੁਹਾਨੂੰ ਮੈਂ ਸਿੱਧਾ ਸਵਾਲ ਪੁੱਛਿਆ, ਬੋਲੀ ਜਾਣਾ ਤੁਸੀਂ ਬੋਲੀ ਜਾਣਾ, ਫਿਰ ਕੋਈ ਫਾਇਦਾ ਨਹੀਂ ਇਦਾਂ। ਤੇ ਆਪਣਾ ਕਨੈਕਟ ਹੋਇਆ ਨਹੀਂ ਮੈਨੂੰ ਲੱਗਦਾ। ਹੈਲੋ ਹੈਲੋ
ਹੈਲੋ।
ਹਮ ਯਾਰ ਦੁਬਾਰਾ ਲਾ ਲਿਓ, ਦੋ ਮਿੰਟ ਦੁਬਾਰਾ ਲਾ ਲਿਓ, ਕਾਲ ਕੱਟੀ ਗਈ। ਗਾਇਜ਼, ਕਾਲ ਜੇ ਲਾਉਣੀ ਹੈ ਗੱਲ ਕਰਨ ਲਈ ਕਾਲ ਲਾਓ, ਮੈਨੂੰ ਲੈਕਚਰ ਦੇਣ ਲਈ ਕਾਲ ਨਾ ਲਾਓ, ਠੀਕ।